ਆਪਣੀ ਪਿਆਤੀ ਹੋਰ।
ਆ ਗਏ ਜੀ ਅਸੀਂ ਅੱਜ ਗਾਈਆਂ ਦੇ ਸਟਾਲੇ 'ਚ। ਗਾਈਆਂ ਨੂੰ ਦੇਖ ਕੇ ਤੇ ਮੈਨੂੰ ਤਾਂ ਸੱਚੀ ਚਾਅ ਚੜ੍ਹ ਗਿਆ, ਬਹੁਤ ਜ਼ਿਆਦਾ ਚਾਅ ਚੜ੍ਹਿਆ, ਕਿਉਂਕਿ ਮੈਂ ਪਹਿਲੀ ਵਾਰ ਇਟਲੀ 'ਚ ਗਾਈਆਂ ਦੇਖੀਆਂ। ਆਪਣੇ ਇੰਡੀਆ 'ਚ ਤਾਂ ਚੱਲ ਹੈਗੇ ਆ ਨਾ ਆਪਣੇ ਪਾਸ। ਆਹ ਦੇ ਨਾਲ ਚਾਰਾ ਪਾਈ ਜਾਂਦੇ। ਨਹੀਂ ਕੁੱਤਾ ਵਾ, ਬੋਲਦੇ ਨੀ, ਬੋਲਦੇ ਨੀ ਕੁੱਤਾ। ਆ ਇੱਧਰ ਲੱਗੀਆਂ ਮਸ਼ੀਨਾਂ ਚੱਲੀ ਜਾਂਦੀਆਂ, ਉੱਥੇ ਗਾਂ ਚੋਈ ਜਾਂਦੇ ਆ। ਮਸ਼ੀਨਾਂ ਲੱਗੀਆਂ ਤੇ ਅੰਦਰ ਆ ਪੈਪਾਂ ਰਾਹੀਂ ਦੁੱਧ ਚਲਿਆ ਜਾਈ ਜਾਂਦਾ ਵਾ। ਆ ਕਿੰਨੇ ਆਹ ਕਿੰਨੀ ਆ, ਕਿੰਨਾ ਆਖਿਆ?
ਆਹ ਵੇ ਮਸ਼ੀਨ ਆ।
ਅੱਛਾ, ਮਸ਼ੀਨ ਆ ਨਾ। ਹਾਂ, ਇੱਥੋਂ ਪਵਾ ਲਿਆ ਸੀ ਸੱਜਰਾ ਦੁੱਧ। ਉਧਰੋਂ ਗਾਈਆਂ ਚੋ ਕੇ ਹਨਾ, ਇੱਧਰ ਸਿੱਧਾ ਹੀ ਆਉਂਦਾ। ਆਹੋ, ਇਹ ਮੈਂ ਪੈਪ ਉਧਰ ਵੇਖ ਕੇ ਆਈ ਹਾਂ। ਵਧੀਆ ਸਿਸਟਮ। ਅਸੀਂ ਲੈ ਲਿਆ ਦੁੱਧ, ਹੁਣ ਅਸੀਂ ਚੱਲੇ। ਆ ਮੂਹਰੇ ਰੱਖ ਲਈਏ, ਉਹ ਡੁੱਲ ਜਾ ਨਾ ਜਾਵੇ ਉਛਲ ਕੇ, ਕਿ ਨਹੀਂ ਉਛਲਦਾ? ਮੈਂ ਫੜ ਲੂੰਗੀ ਮੂਹਰੇ, ਬੋਲਦੇ ਨਹੀਂ, ਗੱਡੀ ਖਰਾਬ ਹੋ ਗਈ ਹੈ। ਨਹੀਂ, ਮੈਂ ਫੜ ਲੂੰਗੀ, ਖਰਾਬ ਹੋ ਗਿਆ। ਮੈਂ ਖੋਲਦੀ ਹਾਂ, ਇੱਕ ਮਿੰਟ, ਇੱਕ ਮਿੰਟ ਖੋਲਦੀ ਹਾਂ। ਮੈਂ ਰਾਤ ਉੱਧਰ ਮੁੰਡਿਆਂ ਨੂੰ ਫੜਾਤੀਆਂ ਸੀ ਗਾਜਰਾਂ ਅਤੇ ਉਹਨਾਂ ਨੇ ਕੱਦੂਕਸ਼ ਕਰਤੀਆਂ, ਅਤੇ ਹੁਣ ਇੱਧਰ ਮੈਂ ਧਰਤਾ ਦੁੱਧ ਪਾ ਕੇ ਵਿੱਚ ਗਾਜਰਾਂ ਨਾਲ ਹੀ ਪਾਤੀਆਂ। ਮੈਂ ਕਿਹਾ ਨਾਲ ਹੀ ਮੈਂ ਇੱਦਾਂ ਹੀ ਬਣਾ ਲੈਂਦੀ ਹੁੰਦੀ ਹਾਂ ਗਜਰੇਲਾ। ਅਤੇ ਇੰਨੀਆਂ ਕੁ ਗਾਜਰਾਂ ਬਚ ਗਈਆਂ, ਮੈਂ ਕਿਹਾ ਚੱਲ ਇਹ ਕਿਉਂਕਿ ਮੇਰੇ ਕੋਲ ਕੜਾਹੀ ਛੋਟੀ ਸੀ, ਉੱਧਰ ਦੇ ਦਾਂਗੀ। ਆ ਮੈਂ ਰਾਤ ਦਹੀਂ ਵੀ ਜਮਾਤਾ ਸੀ, ਦਹੀਂ ਬਹੁਤ ਸੋਹਣਾ ਜੰਮਿਆ, ਬਹੁਤ ਮੋਟੇ ਮੋਟੇ ਫੁੱਟਾਂ ਵਾਲਾ ਦਹੀਂ, ਕਿਉਂਕਿ ਦੁੱਧ ਸੱਜਰਾ ਸੀਗਾ ਨਾ, ਤਾਂ ਕਰਕੇ ਦਹੀਂ ਬਹੁਤ ਵਧੀਆ ਬਣਿਆ। ਹੁਣ ਮੈਂ ਅੱਧਾ ਦਹੀਂ ਇਹਦੇ ਵਿੱਚ ਪਾ ਕੇ ਮਧਾਣੀ ਦੇ ਮਧਾਣੀ ਲਾਤੀ ਆ। ਮੈਂ ਕਿਹਾ ਚਲੋ ਲੱਸੀ ਬਣਾ ਲੈਂਦੇ ਹਾਂ, ਨਾਲੇ ਵੇਖਦੇ ਹਾਂ ਮੱਖਣ ਕਿੰਨਾ ਕੁ ਨਿਕਲਦਾ ਸੱਜਰੇ ਦੁੱਧ ਦਾ। ਅਤੇ ਵੈਸੇ ਆਪਣੇ ਡੱਬੇ ਵਾਲੇ ਦੁੱਧ ਦਾ ਜਦੋਂ ਮੱਖਣ ਕੱਢਦੇ ਆ, ਉਹਦੇ ਵਿੱਚ ਤਾਂ ਕਰੀਮ ਪਾਉਣੀ ਪੈਂਦੀ ਆ, ਫੇਰ ਨਿਕਲਦਾ ਵਾ।
ਇੱਧਰ ਆਪਣਾ ਗਜਰੇਲਾ ਵੀ ਬਣੀ ਜਾਂਦਾ, ਨਾਲ ਦੀ ਨਾਲ ਮੈਂ ਇੱਧਰ ਗਜਰੇਲਾ ਹਿਲਾਈ ਜਾਂਦੀ ਹਾਂ। ਅਤੇ ਆਹ ਮਧਾਣੀ ਮੈਂ ਬੰਦ ਕਰਤੀ ਸੀਗੀ। ਅਤੇ ਆਹ ਇੰਨਾ ਮੱਖਣ ਨਿਕਲਿਆ, ਨਾਲੇ ਦੁੱਧ ਨਾ ਬਹੁਤ ਥੋੜ੍ਹਾ ਸੀਗਾ ਅਤੇ ਇੰਨਾ ਮੱਖਣ ਨਿਕਲਿਆ ਆ। ਆਹ ਲੱਸੀ ਦਾ ਜੱਗ ਭਰ ਗਿਆ ਅਤੇ ਆਹ ਮੈਂ ਘਿਓ ਕੱਢ ਦਿੱਤਾ, ਇੰਨਾ ਮੱਖਣ ਨਿਕਲਿਆ ਆ। ਅਤੇ ਉੱਧਰ ਆਪਣਾ ਗਜਰੇਲਾ ਹੀ ਬਣੀ ਜਾਂਦਾ, ਕਾਫੀ ਬਣ ਗਿਆ। ਉੱਧਰ ਮੇਰੀ ਰੋਟੀ ਬਣਾਉਣ ਲੱਗ ਗਈ ਸੀ ਕਿਉਂਕਿ ਮੈਂ ਕੰਮ 'ਤੇ ਜਾਣਾ, ਨਾਲ ਦੀ ਨਾਲ ਮੈਂ ਖਾਈ ਜਾਂਦੀ ਸੀਗੀ। ਆਪਣਾ ਗਜਰੇਲਾ ਬਣ ਗਿਆ, ਇਹਨੂੰ ਮੈਂ ਜਮਾਤਾ, ਟਿੱਕੀਆਂ ਕੱਟਾਂਗੀ। ਅਤੇ ਆਹ ਮੈਂ ਥੋੜ੍ਹਾ ਜਿਹਾ ਕੌਲੀ 'ਚ ਕੱਢਤਾ ਸੀ ਖਾਣ ਵਾਸਤੇ।